Hello everyone, welcome back to my new vlog. ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਬਹੁਤ ਹੀ ਵਧੀਆ ਹੋਵੋਗੇ ਜੀ ਤੇ ਆਪਾਂ ਵੀ ਠੀਕ ਠਾਕ ਹਾਂ ਜੀ।
ਐਂਡ ਇੱਥੇ ਹੋ ਚੁੱਕਿਆ ਸੀ ਜੀ ਮਾਰਨਿੰਗ ਦਾ ਟਾਈਮ। ਮੈਂ ਕੰਮਾਂ ਕਾਰਾਂ ਦੇ ਵਿੱਚ ਲੱਗਣ ਹੀ ਲੱਗਣਾ ਸੀ ਤੇ ਪਹਿਲਾਂ ਮੈਂ ਸੋਚਿਆ ਵੀ ਪਹਿਲਾਂ ਮੈਂ ਖੁਦ ਨੂੰ ਥੋੜ੍ਹਾ ਜਿਹਾ ਸੈੱਟ ਕਰ ਲਾਂ, because ਸਾਰਾ ਦਿਨ ਬਿਖਰੇ ਬਿਖਰੇ ਜੇ ਰਹਿਣਾ ਨਹੀਂ ਚੰਗਾ ਲੱਗਦਾ। ਤੇ ਖੁਦ ਨੂੰ ਥੋੜ੍ਹਾ ਥੋੜ੍ਹਾ ਹੁਣ ਮੈਂ ਮੋਟੀਵੇਟ ਕਰਦੀ ਹੁੰਦੀ ਹਾਂ ਵੀ ਥੋੜ੍ਹਾ ਜਿਹਾ ਨਾ ਮਤਲਬ ਕਿ ਆਪਣੇ ਵੱਲ ਧਿਆਨ ਦਿਓ, ਠੀਕ ਹੈ। ਘਰ ਪਰਿਵਾਰ ਆਪਾਂ ਕੁਛ ਨਹੀਂ ਛੱਡਣਾ ਹੈਗਾ, ਆਪਾਂ ਬਸ ਆਪਣੇ ਆਪ ਨੂੰ ਧਿਆਨ ਦੇਣਾ ਐਂਡ ਫਿਰ ਆਪਾਂ ਆਪਣੇ ਘਰ ਐਂਡ ਪਰਿਵਾਰ ਵੱਲ ਜਿਹੜਾ ਆ ਉਹ ਧਿਆਨ ਦੇਣਾ ਗਾ। ਸਾਰੀਆਂ ਚੀਜ਼ਾਂ ਹੀ ਬਹੁਤ ਜ਼ਰੂਰੀ ਹੁੰਦੀਆਂ ਨੇ, ਕੁਛ ਵੀ ਛੱਡਿਆ ਨਹੀਂ ਜਾ ਸਕਦਾ ਹੁੰਦਾ ਨਾ। ਐਂਡ ਇੱਥੇ ਮੈਂ ਕਰ ਰਹੀ ਸੀਗੀ ਰੂਮ ਦੀ ਸੈਟਿੰਗ। ਸਭ ਤੋਂ ਪਹਿਲਾਂ ਮੈਂ ਸੋਚਿਆ ਮੈਂ ਰੂਮ ਦੀ ਸੈਟਿੰਗ ਕਰਦਾ, because ਹੁਨਰ ਅੱਜ ਉੱਠਣ ਤੋਂ ਲੇਟ ਹੋ ਰਿਹਾ ਸੀਗਾ ਤੇ ਸੋਚਿਆ ਚਲੋ ਇਹਦੇ ਸੁੱਤੇ ਪਏ ਪਏ ਜਿੰਨਾ ਮੇਰੇ ਤੋਂ ਕੰਮ ਹੁੰਦਾ ਗਾ ਆਵਾਜ਼ ਕਰੇ ਬਿਨਾਂ ਮੈਂ ਕਰ ਦਿੰਦੀ ਹਾਂ, because ਅਗਰ ਆਵਾਜ਼ ਕੀਤੀ, ਥੋੜ੍ਹਾ ਜਿਹਾ ਵੀ ਸ਼ੋਰ ਹੋਇਆ ਤਾਂ ਬੱਚਾ ਤੁਹਾਨੂੰ ਪਤਾ ਉੱਠ ਖੜ੍ਹਦਾ ਆ ਤੇ ਉੱਠਣ ਸਾਰ ਫਿਰ ਇਹਨੂੰ ਅੱਧਾ ਘੰਟਾ ਪੌਣਾ ਘੰਟਾ ਮੈਨੂੰ ਇਹਦੇ ਕੋਲ ਹੀ ਰਹਿਣਾ ਪੈਂਦਾ, ਇਹਦੇ ਨਾਲ ਹੀ ਪੈਣਾ ਪੈਂਦਾ ਆ। ਜਿੰਨਾ ਚਿਰ ਇਹਦੀ ਮਤਲਬ ਕਿ ਨੀਂਦ ਜਿਹੀ ਚੰਗੀ ਤਰ੍ਹਾਂ ਨਹੀਂ ਉੱਡਦੀ ਨਾ, ਫਿਰ ਇਹ ਮੈਨੂੰ ਨਹੀਂ ਛੱਡਦਾ ਹੈਗਾ। ਤੇ ਮੈਂ ਸੋਚਿਆ ਵੀ ਚਲੋ ਆਵਾਜ਼ ਨਹੀਂ ਕਰਦੇ, ਆਪਾਂ ਆਰਾਮ ਦੇ ਨਾਲ ਹੌਲੀ ਹੌਲੀ ਜਿਹੜਾ ਕੰਮ ਆ ਉਹ ਕਰ ਲੈਂਦੇ ਹੈਗੇ। ਹੁਨਰ ਦੇ ਪਾਪਾ ਸ਼ੋਪ 'ਤੇ ਜਾਣ ਦੇ ਲਈ ਰੈਡੀ ਹੋ ਰਹੇ ਸੀਗੇ ਤੇ ਉਹ ਆਪਦਾ ਲੱਗੇ ਹੋਏ ਸੀ ਤਿਆਰ ਸ਼ਿਆਰ ਹੋਣ ਤੇ ਮੈਂ ਇੱਥੇ ਕਰ ਰਹੀ ਸੀਗੀ ਰੂਮ ਦੀ ਸੈਟਿੰਗ ਕਰ ਰਹੀ ਸੀ। ਪਿੱਲੋ ਕਵਰ ਜਿਹੜੇ ਉਹ ਉਤਾਰੇ because ਉਹ ਚੇਂਜ ਕਰਨੇ ਸੀਗੇ। ਚਾਦਰ ਇੱਕ ਰਾਤ ਪਹਿਲਾਂ, ਇੱਕ ਮਤਲਬ ਕਿ ਪਿਛਲੀ ਰਾਤ ਚੇਂਜ ਕਰਤੀ ਸੀਗੀ ਤੇ ਪਿੱਲੋ ਰਹਿ ਗਏ ਸੀਗੇ ਚੇਂਜ ਕਰਨੇ। ਪਹਿਲਾਂ ਮੈਂ ਉਹ ਸਭ ਉਤਾਰੇ, ਉਹ ਚੇਂਜ ਕਰੇ ਐਂਡ ਫਿਰ ਮੈਂ ਆ ਗਈ ਸੀ ਜੀ ਝਾੜੂ ਕੱਢਣ। ਇੱਥੇ ਤੁਸੀਂ ਸਾਡੀ ਬਾਕੀ ਦੀ ਫੈਮਿਲੀ ਨੂੰ ਦੇਖ ਹੀ ਸਕਦੇ ਹੋ, ਖੁਸ਼ੀ ਐਂਡ ਜਿੰਮੀ। ਇੱਥੇ ਆਲੀਆ ਨਜ਼ਰ ਨਹੀਂ ਆ ਰਹੀ, ਪਤਾ ਨਹੀਂ ਕਿੱਥੇ ਬੈਠੀ ਹੈਗੀ। ਤੇ ਇੱਥੇ ਇਹਨਾਂ ਦਾ ਧਿਆਨ ਦੇਖੋ, ਮੇਰੇ ਵੱਲ ਇਹਨਾਂ ਦਾ ਪੂਰਾ ਧਿਆਨ ਆ। ਤੇ ਇੱਥੇ ਤੁਸੀਂ ਦੇਖ ਹੀ ਸਕਦੇ ਹੋ ਹੁਨਰ ਦੇ ਪਾਪਾ ਉਹ ਰੈਡੀ ਹੋ ਚੁੱਕੇ ਨੇ, ਉਹਨਾਂ ਨੇ ਹੁਣ ਉਹ ਜਾਣਗੇ ਸ਼ੋਪ ਦੇ ਲਈ। ਬਸ ਇੱਥੋਂ ਹੀ ਉਹ ਵਾਪਸ ਮਤਲਬ ਕਿ ਬਾਹਰ ਚਲੇ ਗਏ ਐਂਡ ਸਕੂਟਰੀ ਬਾਹਰ ਕੱਢ ਕੇ ਤੇ ਉਹ ਸ਼ੋਪ ਦੇ ਲਈ ਚਲੇ ਜਾਣਗੇ ਤੇ ਫਿਰ ਆਪਾਂ ਘਰੇ ਬਿਲਕੁਲ ਇਕੱਲੇ ਹੋ ਜਾਵਾਂਗੇ। ਸਾਰਾ ਕੁਝ ਇਕੱਲਿਆਂ ਨੇ ਹੀ ਮੈਨੇਜ ਕਰਨਾ ਆ, ਕਿਉਂਕਿ ਮੰਮੀ ਵੀ ਅੱਜ ਘਰ ਨਹੀਂ ਹੈਗੇ ਤੇ ਜਦੋਂ ਵੀ ਮੰਮੀ ਜਾਂਦੇ ਨੇਗੇ ਕਿਤੇ ਮਤਲਬ ਘਰ ਤੋਂ ਬਾਹਰ ਤੇ ਇਕੱਲਿਆਂ ਨੂੰ ਹੀ ਮੈਨੇਜ ਕਰਨਾ ਪੈਂਦਾ, because ਜਿਸ ਦਿਨ ਮੰਮੀ ਘਰੇ ਹੁੰਦੇ ਨੇ ਤੇ ਬੱਚੇ ਦੀ ਮੈਨੂੰ ਇੰਨੀ ਫਿਕਰ ਨਹੀਂ ਰਹਿੰਦੀ ਹੈਗੀ, because ਉਹ ਮੰਮੀ ਦੇ ਕੋਲੇ ਖੇਡਦਾ ਰਹਿੰਦਾ, ਮੰਮੀ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਤੇ ਇੰਨੀ ਟੈਨਸ਼ਨ ਨਹੀਂ ਹੁੰਦੀ। ਬਟ ਜਿਸ ਦਿਨ ਮੰਮਾ ਨਹੀਂ ਘਰੇ ਹੁੰਦੇ, ਮੈਨੂੰ ਥੋੜ੍ਹੀ ਜਿਹੀ ਫਿਕਰ ਰਹਿੰਦੀ ਆ, because ਕੰਮ ਦੇ ਨਾਲ ਨਾਲ ਮੈਨੂੰ ਨਾ ਬਿੰਦੇ ਝੱਟੇ ਬੱਚੇ ਵੱਲ ਵੀ ਥੋੜ੍ਹੀ ਜਿਹੀ ਗੌਰ ਕਰਨੀ ਪੈਂਦੀ
ਐਂਡ ਬਸ ਇੱਥੇ ਝਾੜੂ ਤੋਂ ਬਾਅਦ ਮੈਨੇ ਪੋਚਾ ਵਗੈਰਾ ਸਾਰੇ ਘਰ ਦੇ ਵਿੱਚ ਲਗਾਤਾ ਸੀ, ਸਫਾਈਆਂ ਦੇ ਕੰਮ ਕੰਪਲੀਟ ਹੋ ਗਏ ਸੀ। ਤੇ ਉਸ ਤੋਂ ਬਾਅਦ ਨਾ ਮੈਂ ਨਹਾ ਕੇ ਪਾਠ ਕਰਕੇ ਜਦੋਂ ਮੈਂ ਉੱਠੀ ਤੇ ਫਿਰ ਮੰਮਾ ਆ ਗਏ ਸੀ। ਮੰਮਾ ਕੁਛ ਬਾਜ਼ਾਰ ਚੋਂ ਸਮਾਨ ਲੈ ਕੇ ਆਏ ਸੀ, ਹੁਨਰ ਦੇ ਪਾਪਾ ਲਈ ਕੈਪਰੀ ਤੇ ਹੁਨਰ ਦੇ ਲਈ ਦੋ ਸ਼ਾਰਟਸ ਤੇ ਇਹ ਸੌਕਸ ਲੈ ਕੇ ਆਏ ਸੀ ਹੁਨਰ ਦੇ ਪਾਪਾ ਲਈ, because ਉਹ ਸੌਕਸ ਬਹੁਤ ਖਰਾਬ ਕਰਦੇ ਨੇ, ਇਸ ਲਈ ਉਹਨਾਂ ਨੇ ਨਿਊ ਲੈ ਕੇ ਆਏ ਸੀਗੇ। ਤੇ ਇਹ ਸੀ ਜੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ, ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਓਕੇ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye.